ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਉਸ ਹਸੀਨਾ ਬਾਰੇ ਜਿਨੇ ਉੱਨੀ ਸੌ ਚੁਹੱਤਰ ਦੇ ਵਿੱਚ ਮੁੰਬਈ ਦੀ ਧਰਤੀ ਤੇ ਜਨਮ ਲਿਆ, ਜਿਸ ਤੋਂ ਬਾਅਦ ਇੰਨੀਆਂ ਮੁਸ਼ਕਿਲਾਂ, ਔਕੜਾਂ, ਇੰਨੀਆਂ ਕੰਟਰੋਵਰਸੀਜ਼ ਸਹਿ ਕੇ ਆਪਣੇ ਕਰੀਅਰ ਦੇ ਵਿੱਚ ਅੱਗੇ ਵਧੀ ਤੇ ਅੱਗੇ ਵਧਦੇ ਵਧਦੇ ਉਹਨਾਂ ਦਾ ਕਰੀਅਰ ਫਲੌਪ ਕਿਸ ਤਰ੍ਹਾਂ ਹੁੰਦਾ ਹੈ, ਅੱਜ ਉਸ ਦੇ ਬਾਰੇ ਡਿਟੇਲ 'ਚ ਗੱਲਬਾਤ ਕਰਾਂਗੇ। ਸੋ ਗੱਲ ਕਰਾਂਗੇ ਅੱਜ ਕਪੂਰ ਖਾਨਦਾਨ ਦੀ ਕਿ ਕਪੂਰ ਖਾਨਦਾਨ ਕਿਸ ਤਰ੍ਹਾਂ ਸ਼ੁਰੂਆਤ ਕਰਦਾ ਹੈ ਆਪਣੀ ਫਿਲਮ ਇੰਡਸਟਰੀ ਦੇ ਵਿੱਚ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਕਪੂਰ ਖਾਨਦਾਨ ਦੇ ਵਿੱਚ ਕੁੜੀ, ਪਹਿਲੀ ਕੁੜੀ ਜਿਹੜੀ ਉਹ ਕਿਸ ਤਰ੍ਹਾਂ ਸ਼ੁਰੂਆਤ ਕਰਦੀ ਹੈ ਫਿਲਮੀ ਕਰੀਅਰ ਦੀ, ਇਸ ਤੇ ਅਸੀਂ ਅੱਜ ਖਾਸ ਗੱਲਬਾਤ ਕਰਨੀ ਹੈ। ਗੱਲ ਕਰ ਰਹੇ ਹਾਂ ਅਸੀਂ ਕਰੀਨਾ ਕਪੂਰ ਦੀ ਭੈਣ Karishma Kapoor ਦੇ ਬਾਰੇ। Karishma Kapoor ਤੁਸੀਂ ਦੇਖਿਆ ਕਿ ਹਜੇ ਵੀ ਅਗਰ ਲਾਈਮਲਾਈਟ ਦੇ ਵਿੱਚ ਆਉਂਦੀ ਹੈ ਜਾਂ ਕਦੇ ਵੀ ਉਹਨਾਂ ਦੀਆਂ ਵੀਡੀਓਜ਼, ਤਸਵੀਰਾਂ ਅਸੀਂ ਦੇਖਦੇ ਹਾਂ ਤਾਂ ਔਰ ਪਤੀ ਦੇ ਨਾਲ ਵੀ ਉਹਨਾਂ ਦਾ ਡਾਈਵੋਰਸ ਕਿਉਂ ਹੋਇਆ, ਇਸ ਤੇ ਅੱਜ ਅਸੀਂ ਅੱਜ ਖਾਸ ਗੱਲਾਂ ਕਰਨੀਆਂ ਨੇ। ਸੋ Karishma Kapoor ਦੀ ਬਾਇਓਗ੍ਰਾਫੀ ਤੇ ਅਸੀਂ ਅੱਜ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Karishma Kapoor ਜਿਨ੍ਹਾਂ ਦੀ ਮਦਰ ਦਾ ਨਾਮ ਹੈ ਬਬੀਤਾ ਔਰ ਫਾਦਰ ਨੇ ਰਣਧੀਰ ਕਪੂਰ, ਯਾਨੀ ਕਿ ਨਾਮ ਉਹ ਜਿਨ੍ਹਾਂ ਨੂੰ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਜਿਨ੍ਹਾਂ ਦੇ ਬਾਰੇ ਡਿਟੇਲ 'ਚ ਗੱਲ ਕਰਨ ਦੀ ਜ਼ਰੂਰਤ ਨਹੀਂ ਹੈ। ਰਣਧੀਰ ਕਪੂਰ ਆਪਣੇ ਆਪ ਦੇ ਵਿੱਚ ਹੀ ਇੱਕ ਮੰਨੀ ਪਰਮੰਨੀ ਉਹ ਹਸਤੀ ਜਿਨ੍ਹਾਂ ਨੇ ਆਪਣੀ ਵਾਈਫ ਬਬੀਤਾ ਨੂੰ ਯਾਨੀ ਕਿ ਐਕਟਰਸ ਬਣਨ ਤੋਂ ਰੋਕਿਆ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਇੰਡਸਟਰੀ ਦੇ ਵਿੱਚ, ਜਿਸ ਤੋਂ ਬਾਅਦ ਕਰੀਨਾ ਔਰ ਕਰਿਸ਼ਮਾ ਨੂੰ ਤਾਂ ਬਿਲਕੁਲ ਹੀ ਪਰਮਿਸ਼ਨ ਨਹੀਂ ਸੀਗੀ ਕਿ ਉਹ ਇੰਡਸਟਰੀ ਦੇ ਵਿੱਚ ਕਪੂਰ ਖਾਨਦਾਨ ਦੀਆਂ ਕੁੜੀਆਂ ਹੋ ਕੇ ਕੰਮ ਕਰਨਗੀਆਂ। ਪਰ ਬਬੀਤਾ ਨੇ ਕਰੀਨਾ ਕਪੂਰ ਔਰ Karishma Kapoor ਨੂੰ ਇਸ ਕਦਰ ਸਪੋਰਟ ਕੀਤਾ ਕਿ Karishma Kapoor ਨੇ ਸਭ ਤੋਂ ਪਹਿਲਾਂ ਖਾਨਦਾਨ ਦੀ ਪਹਿਲੀ ਕੁੜੀ ਹੈ ਜਿਸ ਨੇ ਇੰਡਸਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਦੀ ਸਭ ਤੋਂ ਪਹਿਲੀ ਫਿਲਮ ਜਿਹੜੀ ਆਉਂਦੀ ਹੈ, ਅੱਜ ਅਸੀਂ ਉਹਨਾਂ ਦੀਆਂ ਫਿਲਮਾਂ ਤੇ ਪਹਿਲਾਂ ਗੱਲ ਕਰਾਂਗੇ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਕੈਦੀ ਫਿਲਮ ਕੀਤੀ ਹਰੀਸ਼ ਦੇ ਨਾਲ, ਜਿਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਅਨਾੜੀ, ਫਿਰ ਉੱਨੀ ਸੌ ਤਰਾਨਵੇਂ 'ਚ ਅੰਦਾਜ਼ ਆਪਣਾ ਆਪਣਾ, ਫਿਰ ਰਾਜਾ ਬਾਬੂ ਉੱਨੀ ਸੌ ਚੁਰਾਨਵੇਂ ਦੇ ਵਿੱਚ, ਕੁਲੀ ਨੰਬਰ ਇੱਕ ਉੱਨੀ ਸੌ ਪਚਾਨਵੇਂ ਦੇ ਵਿੱਚ, ਸਾਜਨ ਚਲੇ ਸਸੁਰਾਲ ਉੱਨੀ ਸੌ ਛਿਆਨਵੇਂ ਦੇ ਵਿੱਚ, ਜੀਤ ਉੱਨੀ ਸੌ ਛਿਆਨਵੇਂ ਦੇ ਵਿੱਚ, ਯਾਨੀ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਉਹਨਾਂ ਨੇ ਦੋ ਫਿਲਮਾਂ ਕੀਤੀਆਂ, ਇਨਫੈਕਟ ਤਿੰਨ, ਰਾਜਾ ਹਿੰਦੁਸਤਾਨੀ ਵੀ। ਇਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਉਹਨਾਂ ਨੇ ਕੀਤੀਆਂ ਦਿਲ ਤੋਂ ਪਾਗਲ ਹੈ। ਇਸ ਤੋਂ ਬਾਅਦ ਉਹਨਾਂ ਨੇ ਕਈ ਜਿਹੜੇ ਨੇ ਬੈਸਟ ਐਕਟਰਸਿਸ ਦੇ ਅਵਾਰਡਸ ਵੀ ਜਿੱਤੇ ਆ, Filmfare awards, national Filmfare award ਵੀ ਜਿੱਤਿਆ Karishma Kapoor ਨੇ। ਉਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਜੁੜਵਾ ਫਿਲਮ ਕਰਦੇ ਨੇ ਹੀਰੋ ਨੰਬਰ ਇੱਕ, ਬੀਵੀ ਨੰਬਰ ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ, ਅਠਾਨਵੇਂ ਦਾ ਯਾਨੀ ਕਿ ਉਹਨਾਂ ਦਾ ਗੈਪ ਰਿਹਾ। ਦੋ ਹਜ਼ਾਰ ਦੇ ਵਿੱਚ ਉਹਨਾਂ ਨੇ ਕੀਤੀ ਹਮ ਸਾਥ ਸਾਥ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਇਹ ਫਿਲਮ ਉਹਨਾਂ ਨੂੰ ਬੈਸਟ ਅਵਾਰਡ ਮਿਲਿਆ ਉਹਨਾਂ ਦੀਆਂ ਫਿਲਮਾਂ ਦੇ ਕਰਕੇ। ਤੇ ਹੋਰ ਤੁਹਾਨੂੰ ਦੱਸ ਦਿੰਦੇ ਦੋ ਹਜ਼ਾਰ ਇੱਕ, ਦੋ ਹਜ਼ਾਰ ਚਾਰ, ਦੋ ਹਜ਼ਾਰ ਵੀਹ, ਚੌਵੀ, ਮਤਲਬ ਇਹ ਜਿਹੜਾ ਵਿੱਚ ਡਿਸਟੈਂਸ ਨਜ਼ਰ ਆ ਰਿਹਾ, ਜਿਹੜਾ ਇੰਨਾ ਗੈਪ ਨਜ਼ਰ ਆਇਆ Karishma Kapoor ਦਾ, ਇਹਦੇ ਪਿੱਛੇ ਦੀ ਅੱਜ ਅਸੀਂ ਤੁਹਾਨੂੰ ਸਟੋਰੀ ਦੱਸਾਂਗੇ ਕਿ ਇੰਨੀਆਂ ਫਿਲਮਾਂ Karishma Kapoor ਨੇ ਜਦੋਂ ਕਰਨੀਆਂ ਸ਼ੁਰੂ ਕੀਤੀਆਂ, ਇੱਕਦਮ ਕਰਿਸ਼ਮਾ ਦਾ ਕਰੀਅਰ ਜਿਹੜਾ ਪੀਕ ਤੇ ਗਿਆ, ਜਿਸ ਤੋਂ ਬਾਅਦ ਇੱਕਦਮ ਨੀਚੇ ਆ ਕੇ ਉਹਦਾ ਕਰੀਅਰ ਕਿਉਂ ਫਲੌਪ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਫਿਲਮ ਕੀਤੀ ਜਿਸ ਨੂੰ ਚੰਗਾ ਰਿਸਪੌਂਸ ਮਿਲਿਆ, ਪਰਿਵਾਰ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਉਹਨਾਂ ਦੀ ਮਾਂ ਜਿਹੜੀ ਹੈ ਉਹਨੇ ਪਾਲਿਆ।
ਬਬੀਤਾ ਔਰ ਰਣਧੀਰ ਕਪੂਰ ਦਾ ਡਾਈਵੋਰਸ ਇਸੇ ਕਰਕੇ ਹੀ ਹੁੰਦਾ ਹੈ ਕਿ ਉਹ ਫਿਲਮ ਇੰਡਸਟਰੀ ਦੇ ਵਿੱਚ ਕੰਮ ਨਹੀਂ ਕਰਨਗੇ। ਬਬੀਤਾ ਬਹੁਤ ਜ਼ਿਆਦਾ ਇੰਟਰਸਟਿਡ ਸੀਗੇ ਕਿ ਉਹ ਇੰਡਸਟਰੀ ਦੇ ਵਿੱਚ ਕੰਮ ਕਰਨ, ਪਰ ਬਬੀਤਾ ਨੂੰ ਬਿਲਕੁਲ ਵੀ ਪਰਮਿਸ਼ਨ ਨਹੀਂ ਸੀ ਕਿ ਰਣਧੀਰ ਕਪੂਰ ਦੇ ਵੱਲੋਂ ਕਿ ਉਹ ਇੰਡਸਟਰੀ ਦੇ ਵਿੱਚ ਕੰਮ ਕਰਨ, ਜਿਸ ਤੋਂ ਬਾਅਦ ਇਹਨਾਂ ਦਾ ਡਾਈਵੋਰਸ ਹੁੰਦਾ, ਇਹਨਾਂ ਦੇ ਕਲੈਸ਼ਸ ਹੁੰਦੇ ਆ। ਫਿਰ Karishma Kapoor ਨੂੰ ਪੂਰੀ ਪੂਰੀ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਇੰਡਸਟਰੀ ਦੇ ਵਿੱਚ ਉਹ ਕੰਮ ਕਰ ਸਕਣ। ਬਬੀਤਾ ਇੱਥੋਂ ਤੱਕ ਕਿ ਚੂੜੀਆਂ ਵੀ ਵੇਚਦੇ ਰਹੇ ਕਿ ਉਹ ਆਪਣੀ ਕੁੜੀਆਂ ਨੂੰ ਆਪਣੇ ਪੈਰਾਂ ਤੇ ਖੜੇ ਕਰ ਦੇਣ। ਫਿਰ ਜਦੋਂ Karishma Kapoor ਫਾਈਨੈਂਸ਼ੀਅਲੀ ਆਪਣੇ ਪੈਰਾਂ ਤੇ ਖੜੀ ਹੋ ਗਈ ਤੇ ਫਿਰ ਉਹਨਾਂ ਦੇ ਵਿਆਹ ਦੀ ਵੀ ਜੋ ਡਿਟੇਲਸ ਨੇ ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Karishma Kapoor ਨੇ ਆਪਣੇ ਕਰੀਅਰ ਦੇ ਦੌਰਾਨ ਕਿੰਨੇ ਅਫੇਅਰਸ ਜੋ ਨੇ ਉਹ ਕੀਤੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਡਾਈਵੋਰਸ ਦੀਆਂ ਖਬਰਾਂ ਵੀ ਉੱਠਦੀਆਂ ਨੇ ਔਰ ਉਹਨਾਂ ਦਾ ਕਰੀਅਰ ਵੀ ਫਲॉਪ ਹੁੰਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲੀ ਫਿਲਮ ਹਰੀਸ਼ ਦੇ ਨਾਲ ਉਹਨਾਂ ਨੇ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦਾ ਕਿਤੇ ਨਾ ਕਿਤੇ ਹਰੀਸ਼ ਦੇ ਨਾਲ ਨਾਮ ਜੁੜਨਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦਾ ਜੈਕੀ ਸ਼ਰੋਫ ਦੇ ਨਾਲ ਜਦੋਂ ਉਹਨਾਂ ਨੇ ਫਿਲਮ ਕੀਤੀ, ਜੈਕੀ ਸ਼ਰੋਫ ਚੌਂਤੀ ਸਾਲਾਂ ਦੇ ਸੀ ਜਦੋਂ Karishma Kapoor ਫਿਲਮ ਕਰਨ ਦੇ ਲਈ ਜੈਕੀ ਸ਼ਰੋਫ ਦੇ ਨਾਲ ਗਈ ਔਰ ਕਰਿਸ਼ਮਾ ਦੀ ਉਮਰ ਸੀਗੀ ਉਦੋਂ ਸਤਾਰਾਂ ਸਾਲ। ਇਹ ਮੀਡੀਆ ਨੂੰ ਵੀ ਔਰ ਲਾਈਮਲਾਈਟ ਦੇ ਵਿੱਚ ਰਹਿਣ ਦੇ ਲਈ ਵੀ ਕਰਿਸ਼ਮਾ ਦਾ ਜਿਹੜਾ ਇਹ ਨਿਊਜ਼ ਦਾ ਮਟੀਰੀਅਲ ਸੀ ਬਹੁਤ ਜ਼ਿਆਦਾ ਉਸ ਟਾਈਮ ਵਾਇਰਲ ਹੋਇਆ ਕਿ Karishma Kapoor ਆਪਣੇ ਤੋਂ ਡਬਲ ਏਜ ਦੇ ਬੰਦੇ ਦੇ ਨਾਲ ਅਫੇਅਰ ਚਲਾ ਰਹੀ ਸੀ, ਯਾਨੀ ਕਿ ਜੈਕੀ ਸ਼ਰੋਫ ਦੇ ਨਾਲ। ਜਦੋਂ ਅਗਲੇ ਸਟੈਪ ਤੇ ਵੱਧਦੇ ਨੇ ਉਹ ਅਗਲੀਆਂ ਫਿਲਮਾਂ ਕਰਨ ਦੇ ਲਈ ਅਜੇ ਦੇਵਗਨ ਦੇ ਨਾਲ ਜਾਂਦੇ ਨੇ। ਅਜੇ ਦੇਵਗਨ ਦੇ ਨਾਲ ਜਦੋਂ ਕਰਿਸ਼ਮਾ ਆਪਣੀਆਂ ਫਿਲਮਾਂ ਕਰਦੀ ਹੈ ਤੇ ਉਸ ਤੋਂ ਬਾਅਦ ਉਹਦਾ ਅਜੇ ਦੇਵਗਨ ਦੇ ਨਾਲ ਵੀ ਅਫੇਅਰ ਚੱਲਦਾ ਹੈ, ਜਿਸ ਦੀਆਂ ਖੂਬ ਚਰਚਾਵਾਂ ਹੋਈਆਂ, ਕਿਉਂਕਿ ਇਹ ਤੁਹਾਨੂੰ ਮੋਟੀ-ਮੋਟੀ ਅਗਰ ਗਿਣਤੀ ਦੱਸਾਂ ਤਾਂ ਸੱਤ ਮੁੰਡਿਆਂ ਦੇ ਨਾਲ Karishma Kapoor ਨੇ ਅਫੇਅਰ ਚਲਾਇਆ ਆਪਣੇ ਕਰੀਅਰ ਦੇ ਦੌਰਾਨ। ਤੇ ਉਸ ਤੋਂ ਬਾਅਦ ਅਜੇ ਦੇਵਗਨ ਦੇ ਨਾਲ ਅਫੇਅਰ ਦੀਆਂ ਖਬਰਾਂ ਆਉਣ ਤੋਂ ਬਾਅਦ Karishma Kapoor ਜਿਵੇਂ ਜਿਵੇਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਦੀ ਰਹੀ, ਅੱਗੇ ਅੱਗੇ ਵੱਧਦੀ ਰਹੀ, ਉਸ ਤੋਂ ਬਾਅਦ ਸਲਮਾਨ ਖਾਨ ਦੇ ਨਾਲ ਉਹਨਾਂ ਨੇ ਹਮ ਸਾਥ ਸਾਥ ਫਿਲਮ ਕੀਤੀ, ਜਿਸ ਤੋਂ ਬਾਅਦ ਸਲਮਾਨ ਖਾਨ ਦੇ ਨਾਲ ਵੀ Karishma Kapoor ਅਫੇਅਰ ਦੇ ਅਫੇਅਰ ਦੀਆਂ ਸੁਰਖੀਆਂ 'ਚ ਰਹੀ। ਖੂਬ ਉਹਨੇ ਚਰਚਾਵਾਂ ਬਟੋਰੀਆਂ, ਕੰਟਰੋਵਰਸੀਜ਼ ਹੋਈਆਂ, ਬਹੁਤ ਕੁਝ ਹੋਇਆ ਜਦੋਂ Karishma Kapoor ਦੇ ਲਗਾਤਾਰ ਬੈਕ ਟੂ ਬੈਕ ਅਫੇਅਰਸ ਚੱਲ ਰਹੇ ਸੀ। ਉਸ ਤੋਂ ਬਾਅਦ ਗੱਲ ਆਉਂਦੀ ਹੈ ਅਭਿਸ਼ੇਕ ਬੱਚਨ ਦੀ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਅਭਿਸ਼ੇਕ ਬੱਚਨ ਉਹ ਨਾਮ ਜਿਸ ਦੇ ਨਾਲ Karishma Kapoor ਨੇ ਇੰਗੇਜਮੈਂਟ ਵੀ ਕਰਵਾਈ ਸੀ, ਪਰ ਕਿਤੇ ਨਾ ਕਿਤੇ ਇਹੋ ਜਿਹੇ ਰੀਜ਼ਨਸ ਬਣੇ ਉਹਨਾਂ ਦੀ ਮਦਰ ਨੇ ਇਹਨਾਂ ਦੀ ਇੰਗੇਜਮੈਂਟ ਵੀ ਤੋੜਵਾ ਦਿੱਤੀ। ਅਭਿਸ਼ੇਕ ਬੱਚਨ ਔਰ Karishma Kapoor ਦੋਨੋਂ ਹੀ ਵਿਆਹ ਦੇ ਬੰਧਨ ਦੇ ਵਿੱਚ ਬੰਧਨ ਜਾ ਰਹੇ ਸੀਗੇ, ਜਿਸ ਤੋਂ ਪਹਿਲਾਂ ਹੀ ਉਹਨਾਂ ਦੇ ਅਫੇਅਰਸ ਦੇ ਬਾਰੇ ਵੀ ਪਤਾ ਲੱਗਾ ਔਰ ਹੋਰ ਵੀ ਬਹੁਤ ਸਾਰੇ ਰੀਜ਼ਨਸ ਹੋਏ, ਜਿਸ ਤੋਂ ਬਾਅਦ ਬਬੀਤਾ ਨੇ ਉਹਨਾਂ ਨੂੰ ਅਲੱਗ ਕਰ ਦਿੱਤਾ, ਉਹਨਾਂ ਨੂੰ ਸੈਪਰੇਟ ਕਰ ਦਿੱਤਾ, ਕਿਉਂਕਿ ਉਸ ਟਾਈਮ ਤੇ ਅਭਿਸ਼ੇ ਅਭਿਸ਼ੇਕ ਬੱਚਨ ਬਹੁਤ ਜ਼ਿਆਦਾ ਹਿੱਟ ਫਿਲਮਾਂ ਦੇ ਰਹੇ ਸੀ ਇੰਡਸਟਰੀ ਨੂੰ ਤੇ ਅਮਿਤਾਭ ਬੱਚਨ ਨੇ ਉਸ ਟਾਈਮ ਤੇ ਇੱਕ ਇੰਡਸਟਰੀ ਦੀ ਉਹ ਕੰਪਨੀ ਸ਼ੁਰੂ ਕੀਤੀ ਸੀ ਜਦੋਂ ਅਮਿਤਾਭ ਬੱਚਨ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਗਿਆ। ਹੋ ਸਕਦਾ ਹੈ ਵੀ ਕਿਤੇ ਨਾ ਕਿਤੇ ਰੀਜ਼ਨ ਹੋਵੇ Karishma Kapoor ਔਰ ਅਭਿਸ਼ੇਕ ਬੱਚਨ ਦਾ ਰਿਸ਼ਤਾ ਟੁੱਟਣ ਦੇ ਪਿੱਛੇ। ਅਭਿਸ਼ੇਕ ਬੱਚਨ ਦਾ ਰਿਸ਼ਤਾ ਟੁੱਟਣ ਤੋਂ ਠੀਕ ਬਾਅਦ Karishma Kapoor ਇੱਕ ਹੋਰ ਮੁੰਡੇ ਦੇ ਨਾਲ ਰਿਲੇਸ਼ਨ ਚ ਆਉਂਦੇ ਨੇ। ਉਹ ਮੁੰਡੇ ਦਾ ਨਾਮ ਹੈ ਸੰਜੇ। ਸੰਜੇ ਉਹ ਬਿਜ਼ਨਸਮੈਨ ਜਿਨ੍ਹਾਂ ਦੇ ਨਾਲ Karishma Kapoor ਨੇ ਦੋ ਤਿੰਨ ਸਾਲ ਦਾ ਅਫੇਅਰ ਚਲਾਉਣ ਤੋਂ ਬਾਅਦ ਵਿਆਹ ਕਰਵਾ ਲਿਆ। ਯਾਨੀ ਕਿ ਫਾਈਨਲੀ Karishma Kapoor ਨੂੰ ਲੱਗ ਗਿਆ ਕਿ ਹੁਣ ਫਾਈਨੈਂਸ਼ੀਅਲੀ ਮੈਂ ਸਟੇਬਲ ਆ ਔਰ ਇਸ ਬੰਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਮੇਰੀ ਜ਼ਿੰਦਗੀ ਜੋ ਹੈ ਬਹੁਤ ਜ਼ਿਆਦਾ ਸੈਟਲਡ ਰਹੇਗੀ। ਸੋ ਉਸਨੇ ਸੰਜੇ ਦੇ ਨਾਲ ਵਿਆਹ ਕਰਵਾ ਲਿਆ। ਤੇਰਾਂ ਸਾਲ ਇਹਨਾਂ ਦਾ ਵਿਆਹ ਚੱਲਿਆ, ਯਾਨੀ ਕਿ ਦੋ ਹਜ਼ਾਰ ਤਿੰਨ ਚ ਵਿਆਹ ਹੁੰਦਾ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦਾ ਬ੍ਰੇਕਅਪ ਹੋ ਜਾਂਦਾ, ਇਹਨਾਂ ਦਾ ਡਾਈਵੋਰਸ ਹੋ ਜਾਂਦਾ। ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਰਹੀ Karishma Kapoor ਔਰ ਅੱਜ ਵੀ ਤੁਸੀਂ ਅਗਰ ਤਸਵੀਰਾਂ, ਵੀਡੀਓਜ਼ ਖੋਲ ਕੇ Karishma Kapoor ਦੀਆਂ ਦੇਖਦੇ ਹੋ ਤਾਂ ਤੁਹਾਨੂੰ ਸਿੰਗਲ ਮਦਰ ਆਪਣੇ ਬੱਚਿਆਂ ਦੇ ਨਾਲ ਘੁੰਮਦੀ ਹੋਈ ਹਮੇਸ਼ਾ ਨਜ਼ਰ ਆਏਗੀ ਜਾਂ ਫਿਰ ਉਹ ਕਰੀਨਾ ਕਪੂਰ ਦੇ ਨਾਲ ਰਹਿੰਦੀ ਹੋਈ ਨਜ਼ਰ ਆਏਗੀ। ਸੋ ਇਹ ਕਪੂਰ ਖਾਨਦਾਨ ਦੇ ਪਿੱਛੇ ਬਹੁਤ ਵੱਡਾ ਟਵਿਸਟ ਹੈ। ਅਸੀਂ ਕਹਿ ਤਾਂ ਦਿੰਦੇ ਕਿ ਕਪੂਰ ਪਰਿਵਾਰ ਇੰਡਸਟਰੀ ਦਾ ਬਹੁਤ ਜਾਣਿਆ ਪਹਿਚਾਨਿਆ, ਮੰਨਿਆ ਪਰਮੰਨਿਆ ਨਾਮ ਹੈ, ਪਰ ਇਹ ਅੱਗੇ ਕਿੱਦਾਂ ਆਉਂਦੇ ਨੇ, ਕਿੰਨੀਆਂ ਔਕੜਾਂ ਸਹਿ ਕੇ ਇਹ ਪਰਿਵਾਰ ਅੱਗੇ ਆਇਆ, ਇਹਦੇ ਬਾਰੇ ਜ਼ਰੂਰ ਅਸੀਂ ਡਿਟੇਲ ਦੇ ਵਿੱਚ ਵੀ ਗੱਲ ਕਰਾਂਗੇ। ਪਰ ਅੱਜ ਸਿਰਫ Karishma Kapoor, Kapoor ਖਾਨਦਾਨ ਦੀ ਪਹਿਲੀ ਕੁੜੀ ਦੇ ਬਾਰੇ ਅਸੀਂ ਗੱਲ ਕੀਤੀ ਹੈ, ਜੋ ਕਿਸ ਤਰ੍ਹਾਂ ਇੰਡਸਟਰੀ ਦੇ ਵਿੱਚ ਪੈਰ ਰੱਖਦੀ ਹੈ ਔਰ ਕਿੰਨੇ ਸਾਰੇ ਅਫੇਅਰਸ ਕਰਨ ਤੋਂ ਬਾਅਦ ਫਾਈਨਲੀ ਇੱਕ ਬੰਦੇ ਨੂੰ ਆਪਣੇ ਵਿਆਹ ਦੇ ਲਈ ਵੀ ਹਾਂ ਕਰਦੀ ਹੈ, ਵਿਆਹ ਕਰਵਾ ਵੀ ਲੈਂਦੀ ਹੈ। ਦੋ ਬੱਚੇ ਹੋਣ ਦੇ ਬਾਅਦ ਉਹਨਾਂ ਦਾ ਤੇਰਾਂ ਸਾਲ ਬਾਅਦ ਡਾਈਵੋਰਸ ਵੀ ਹੋ ਜਾਂਦਾ ਹੈ। ਡਾਈਵੋਰਸ ਹੋਣ ਤੋਂ ਬਾਅਦ ਇੱਕ ਹੋਰ ਸੰਦੀਪ ਨਾਮ ਦੇ ਲੜਕੇ ਦੇ ਨਾਲ Karishma Kapoor ਦੀਆਂ ਚਰਚਾਵਾਂ ਲਗਾਤਾਰ ਚੱਲਦੀਆਂ ਰਹੀਆਂ। ਸੰਦੀਪ ਦੇ ਨਾਲ ਵੀ ਉਹਨਾਂ ਦੀਆਂ ਤਸਵੀਰਾਂ ਜੋ ਨੇ ਲਗਾਤਾਰ ਸੁਰਖੀਆਂ ਦੇ ਵਿੱਚ ਰਹੀਆਂ। ਸੋ ਹੁਣ ਅਗਰ ਜ਼ਿਕਰ ਕਰੀਏ ਤਾਂ Karishma Kapoor ਨਾ ਤਾਂ ਫਿਲਮਾਂ ਕਰ ਰਹੀ ਹੈ, ਨਾ ਹੀ ਉਹਨਾਂ ਦੇ ਨਾਲ ਕੋਈ ਰਹਿ ਰਿਹਾ, ਨਾ ਹੀ ਉਹ ਕਿਸੇ ਨਾਲ ਲਿਵ ਇਨ 'ਚ ਹੈ। ਬਿਲਕੁਲ single mother Karishma Kapoor life ਆਪਣੀ ਜਿਉ ਰਹੀ ਹੈ ਆਪਣੇ ਬੱਚਿਆਂ ਦੇ ਨਾਲ। ਹੁਣ ਇਹ ਦੇਖਣਾ ਹੋਏਗਾ ਕਿ ਉਹਨਾਂ ਦੇ ਬੱਚੇ ਅੱਗੇ ਕਿਸ ਤਰ੍ਹਾਂ ਦਾ ਕਰੀਅਰ ਆਪਣਾ ਕੰਟੀਨਿਊ ਕਰਦੇ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਜੋ ਨੇ ਸਾਰੀਆਂ ਸਾਹਮਣੇ ਆਉਂਦੀਆਂ ਨੇ, ਇਹ ਦੇਖਣਾ ਬੜਾ ਖਾਸ ਰਹੇਗਾ। ਸੋ Karishma Kapoor ਦੀ ਇਹ ਛੋਟੀ ਜਿਹੀ ਜਰਨੀ ਤੇ ਅਸੀਂ ਝਾਤ ਪਾਈ ਹੈ ਕਿ Karishma Kapoor ਕਿਸ ਤਰ੍ਹਾਂ ਹਿੱਟ ਹੁੰਦੀ ਹੈ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੱਕ ਉਹਨਾਂ ਦਾ ਕਰੀਅਰ ਬਹੁਤ ਜ਼ਿਆਦਾ ਪੀਕ ਤੇ ਸੀ, ਉਹਨਾਂ ਨੇ ਬਹੁਤ ਹਿੱਟ ਫਿਲਮਾਂ ਦਿੱਤੀਆਂ। ਇਨਫੈਕਟ ਦੋ ਹਜ਼ਾਰ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਫਿਲਮ ਆਈ ਹਮ ਸਾਥ ਸਾਥ ਹੈ, ਉਸ ਤੋਂ ਬਾਅਦ ਵੀ ਉਹਨੂੰ ਬਹੁਤ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ। ਉਸ ਤੋਂ ਬਾਅਦ ਪਰ ਕਰੀਅਰ ਕਿਉਂ ਫਲॉਪ ਹੁੰਦਾ, ਇਹਦੇ ਪਿੱਛੇ ਤਾਂ ਤੁਹਾਨੂੰ ਅੱਜ ਰੀਜ਼ਨ ਦੱਸ ਦਿੱਤੇ ਨੇ। ਉਹਨਾਂ ਦੇ ਡਾਈਵੋਰਸ ਦੇ ਕਰਕੇ ਵੀ ਉਹਨਾਂ ਦੇ ਹਸਬੈਂਡ ਨੇ ਇੱਕ ਗੱਲ ਇਹੋ ਜਿਹੀ ਕਹਿ ਦਿੱਤੀ Karishma Kapoor ਨੂੰ ਕਰਨ ਦੇ ਲਈ, ਜਿਸ ਤੋਂ ਬਾਅਦ ਕਰਿਸ਼ਮਾ ਨੇ ਡਾਈਵੋਰਸ ਲੈਣ ਦਾ ਫੈਸਲਾ ਕਰ ਦਿੱਤਾ। ਸੋ ਕਰਿਸ਼ਮਾ ਦੀ ਅੱਜ ਅਸੀਂ ਗੱਲ ਕਰ ਲਈ ਹੈ। ਸੋ ਅੱਗੇ ਉਹਨਾਂ ਦੀ ਭੈਣ ਕਰੀਨਾ ਦੇ ਬਾਰੇ ਵੀ ਅਸੀਂ ਡਿਟੇਲ 'ਚ ਗੱਲਾਂ ਕਰਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।